मेरा बैग उधर चला गया, लैंगर ज़ेड़ा मेरा ब्याह लिया कैसे मेरा लैंगर ट्रेन चला गया, सबसे साची मेरे को दोबारा लैंगर नहीं दोगा, मेरा लैंगर। और लैंगर होल लेला गये, मेरी गलता सुनिए यार मैं एक्चुअली मैं दर्पे आशीगा, मेरा सामान मैं भी पुल गया आशीगा तो फिर मैं सामान चक ਮੈਨੂੰ ਗੁੱਸੇ 'ਚ ਮਨਾਉਣ ਲਈ ਮੈਂ ਸ਼ਰਾ ਵਰਗੀ ਲਾਦੀ ਹਾਂ ਹੁਣ ਕੱਲ ਨੂੰ ਕਟਰੀਨਾ ਵਰਗੀ ਲਾਉਂਗੀ ਬਟ ਨੋ ਚਲ ਦਿੰਦਾ ਸੌਰੀ ਮੇਰੀ ਹੋਰ ਤਾਰੀਫ ਕਰੋਗੇ ਕੋ ਸਪੈਸ਼ਲ ਕਰੋਗੇ ਫਿਰ ਮੰਨੂੰਗੀ ਬਹੁਤ ਸੋਹਣੀ ਆ ਤੂੰ ਉਹ ਤਾਂ ਮੈਨੂੰ ਠੀਕ ਆ ਪਰਸੋਂ ਵੀ ਕਿਹਾ ਸੀ ਠੀਕ ਠੀਕ ਸੋਹਣੀ ਆ ਸਰ ਹੁਣ ਤਾਂ ਮੇਰੇ ਨਾਲ ਕਦੇ ਗੱਲ ਨਾ ਕਰੀ ਉਹ ਨਹੀਂ ਫਿਰ ਮੈਂ ਉਦਾਂ ਫਿਰ ਮੈਂ ਹੁਣ ਮੰਨ ਨਹੀਂ ਰਹੀ ਤੂੰ ਕਿਸੇ ਗੱਲ ਤੇ ਮੈਨਾਂ ਹੁਣੇ ਡਾਂਸ ਕਰੋਗੇ ਫਿਰ ਮਾਫ ਕਰ ਦੂੰਗੀ ਡਾਂਸ ਨਹੀਂ ਮੈਂ ਡਾਂਸ ਨਹੀਂ ਮੈਂ ਕਰ ਸਕਦਾ ਤੇ ਮੈਂ ਉਦਾਂ ਕਹਿਦਾ ਮੈਂ ਸੌਰੀ ਕਹਿਣਾ ਪਰ ਫਰੈਂਡਸ ਨਾਲ ਜ਼ਰੂਰ ਡਾਂਸ ਕਰ ਸਕਦੇ ਹੋ ਮੇਰੇ ਨਾਲ ਡਾਂਸ ਹੀ ਕਰ ਸਕਦੇ ਫਰੈਂਡਸ ਕਦੋਂ ਦੇਖ ਲਿਆ ਤੂੰ ਮੈਨੂੰ ਡਾਂਸ ਕਰਦਿਆਂ ਉਹ ਤਾਂ ਮੈਂ ਵੀਡੀਓ ਦੇਖੀ ਸੀ ਫਰੈਂਡਸ ਦੇ ਨਾਲ ਪਾਰਟੀ ਗਏ ਤੇ ਮੈਂ ਕਿਸੇ ਵੀ ਵੀਡੀਓ ਦੇ ਵਿੱਚ ਸਿਰਫ ਡਾਂਸ ਕਦੇ ਨਹੀਂ ਕਰਦਾ ਮੈਂ ਸਿਰਫ ਝੂਮ ਰਿਹਾ ਹੁੰਨਾ ਖੜਾ ਗਏ ਜਿਵੇਂ ਇੱਧਰ ਡਿੱਗ ਪੈ ਇੱਧਰ ਡਿੱਗ ਵੇ ਬਸ ਠੀਕ ਹੈ ਫਿਰ ਉਹੀ ਕਰਕੇ ਦਿਖਾਓ ਚਲੋ ਠੀਕ ਓਵੇਂ ਕਰ ਲੈਂਦੇ ਆ ਚਲਾ ਦੂ ਗਾਣਾ ਹੂੰ ਠੀਕ ਹੈ ਮਹਿਮਾਨਗੀ ਆ ਥੋੜਾ ਥੋੜੀ ਐਕਟਿੰਗ ਤਾਂ ਹੁੰਦੀ ਹੈ ਮੈਂ ਥੋੜੀ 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 ਨਹੀਂ ਬਹੁਤ ਵਧੀਆ ਇੰਨੀ ਸੀਰੀਅਸਲੀ ਐਕਟਿੰਗ ਮੈਂ ਨਹੀਂ ਸੀ ਕਰ ਰਹੀ ਜਿੰਨੇ ਤੁਸੀਂ ਕਰ ਰਹੇ ਸੀ ਵੈਰੀ ਵੈਲ ਡਨ